ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਪਹੁੰਚੇ ਹੋਏ ਆ ਧਾਲੀਵਾਲ ਡੈਰੀ ਫਾਰਮ ਤੇ, ਪਿੰਡ ਧੌਲਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ। ਚਾਰੋਂ ਕੰਪਨੀਆਂ ਵੀ ਅੱਡੋ ਅੱਡ ਨੇ, ਪੰਜਾਬ ਵਾਲੀ ਜਰਸੀ, ਗਿਰਲੈਂਡੋ ਕ੍ਰੋਸ ਆ ਗਈ ਤੇ ਇੱਕ ਕ੍ਰੋਸ ਪੰਨ ਦੇ ਵਿੱਚ ਆ ਗਈ।
ਕੁੜਤਾ ਪਜਾਮਾ ਵੀ ਮੈਂ ਪਾ ਲਿਆ ਅੱਜ, ਮੈਨੂੰ ਆਇਆ ਬੁੜੀ ਨੇ ਆ।
ਇਹਦਾ ਤਾਂ ਜਿਹੜਾ ਥਣ ਲੱਗਿਆ ਨਾ ਫਿਰ ਬਾ ਕਮਾਲ ਲੱਗਿਆ ਮੱਝਾਂ ਨਾਲ ਬਈ। ਤੇ ਇੱਕ ਆ ਗਈ ਇਧਰਲੇ ਬੰਨੇ HF cross ਦੇ ਵਿੱਚ, ਫਿਰ ਇਹਦੇ ਨਾਲ ਆ ਗਈ ਸੱਜਣੋ ਐਰ ਸ਼ਹਿਰ ਦੀ ਵੱਛੀ ਟੌਪ ਕੁਆਲਿਟੀ ਦੇ ਵਿੱਚ। ਤੇ ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ, ਰੇਟ ਸਾਰੀਆਂ ਦਾ ਵੀਡੀਓ 'ਚ ਹੀ ਕਰਾ ਦਾਂਗੇ ਤੇ ਕੱਲੀ ਕੱਲੀ ਖੋਲ ਕੇ ਤੋੜ ਕੇ ਦਿਖਾ ਦਾਂਗੇ। ਆ ਜਾ ਫਿਰ, ਆ ਜਾ ਚਮਕੌਰਿਆ। ਹੋਰ ਕਿਵੇਂ ਆ?
ਹਾਂ ਵਧੀਆ, ਸਤਿ ਸ੍ਰੀ ਅਕਾਲ ਭਰਾ ਮੇਰੇ।
ਚੜ੍ਹਦੀ ਕਲਾ?
ਪਰਮਾਤਮਾ ਦੀ ਕਿਰਪਾ।
ਇੱਧਰ ਕਿਵੇਂ ਦਿੱਤੀ ਡਿਊਟੀ ਅੱਜ?
ਅੱਜ ਭਰਾ ਆਪਣੇ ਕੋਲੇ ਆਇਆ ਅੱਜ।
ਅੱਛਾ, ਤੈਂ ਕਿਹਾ ਵੀ ਅੱਜ ਇੱਧਰ ਵੀ ਬਣਾਉਣਾ ਵੀਡੀਓ ਹੈ।
ਹਾਂ ਹਾਂ, ਇਹ ਵੀ ਆਪਣਾ ਹੀ ਆ ਬੰਦਾ ਯਾਰ।
ਠੀਕ ਹੈ ਗੱਲ।
ਤੇ ਭਾਈ ਇੱਕ ਖਾਸੀ ਤੇ ਦੱਸਾਂ, ਐਰ ਸੈਰ ਦੀ ਬੱਸੀ ਆ, ਬਾਹਲੀ ਚੰਗੀ ਯਾਰ, ਟੌਪ ਦਾ ਬੱਚਾ ਹੀ ਆ ਮੈਂ।
ਇੱਕ ਨੰਬਰ ਤੇ ਨਾ।
ਬਾਹਲੀ ਚੰਗੀ ਦੇਖੀ, ਨੰਨੀ ਪਰੰਦੀ ਬਹੁਤ ਸੋਹਣੀ ਦੇਖੀ ਲੈ।
ਇੱਕ ਗੱਲ ਹੋਰ ਦੱਸ ਦੇਣਾ, ਇੱਕ ਨਾਲ ਇੱਕ ਨਗੀਨਾ ਅੱਜ ਫ੍ਰੀ ਆ।
ਆਪਾਂ ਰੱਖ ਵੀ ਲਵਾਂਗੇ, ਜੇ ਕੱਟਣਾ ਹੋਇਆ ਆਪਾਂ ਰੱਖ ਵੀ ਲਵਾਂਗੇ ਭਰਾ ਮੇਰਾ।
ਕਿੰਨੇ ਦੀ ਰੱਖ ਲੇਗਾ?
10,000 ਦੀ ਰੱਖ ਲਾਂਗੇ ਹੁਣ ਭਰਾ ਮੇਰਾ ਇਹ।
ਅੱਜ ਹੈ?
ਹਾਂ। ਹਾਂ, ਬੰਦੇ ਨੇ ਜਿਹਨੇ ਮੈਨੂੰ ਮੰਗਿਆ, ਮੈਂ ਜਿਹਤੋਂ ਫਾਰਮ ਤੋਂ ਲਈ ਆਪਾਂ, ਉਹ ਕਹਿੰਦਾ ਮੈਂ ਕੱਟ ਲੂੰਗਾ, ਪਰ ਐ ਆਪਾਂ ਕਾਹਨੂੰ ਮਾਂ ਨਾ ਤੋੜਨੀ ਯਾਰ।
ਹਾਂਜੀ, ਠੀਕ ਹੈ ਗੱਲ। ਪਰ ਇੱਕ ਗੱਲ ਤੁਹਾਨੂੰ ਦੱਸ ਦੇਣਾ ਵੀ ਜਿਹੜਾ ਸੱਜਣ ਖਰੀਦੂਗਾ ਉਹਨੂੰ ਵੱਛੀ ਤਾਂ ਫਿਰ ਨਾਲ ਹੀ ਦੇਣੀ।
ਹਾਂ, ਬਾਹਲੀ ਚੰਗੀ ਚੀਜ਼ ਬੱਸੀ, ਬੜਾ ਸੋਹਣਾ ਹੀ ਇੱਕ ਤਰ੍ਹਾਂ ਦਾ ਭਰਾ ਮੇਰਾ।
ਤੇ ਪਹਿਲਾਂ ਇਹਦੀ ਮਾਰਦੇ ਬਾਈ ਫੇਸ ਕੁਆਲਿਟੀ ਤੇ ਕੈਮਰਾ, ਬੱਚੀ ਦੀ ਫੇਸ ਕੁਆਲਿਟੀ ਕਰਾ ਦੇ ਚੈੱਕ।
ਫੇਸ ਕੁਆਲਿਟੀ ਥਣ ਥੁਣ ਤੇ ਇੱਕ ਖਾਸੀਅਤ ਵੀ ਹੋਰ ਆਇਆ GuRi, ਥਣ ਬਹੁਤ ਸੋਹਣਾ ਲੱਗਿਆ ਭਰਾ ਮੇਰਾ।
ਹਾਂਜੀ,
ਉਹ ਤਾਂ ਵੈਸੇ ਸਾਰੇ ਚਾਰਾਂ ਨੂੰ ਥਣ ਬਹੁਤ ਸੋਹਣਾ ਲੱਗਿਆ, ਗੁੱਲੇ ਵਾਲਾ ਥਣ ਲੱਗਿਆ ਬਹੁਤ ਚੰਗੇ।
ਠੀਕ ਹੈ ਗੱਲ। ਹਾਂ, ਥਣ ਲੱਗਿਆ ਇਹਨੂੰ ਮੱਝਾਂ ਨਾਲ ਦਾ ਹੀ। ਇੱਥੋਂ ਦਿਖਾ ਦੇ ਵਿਊ ਕਰਕੇ। ਤਾਜੀ ਸੂਈ ਆ, ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਬਾਈ 15-20 ਮਿੰਟ ਹੋਇਆ ਸੂਈ ਨੂੰ ਵੀਰੇ।
ਠੀਕ ਹੈ ਗੱਲ। ਤੇ ਜੇਰ ਤਕਰੀਬਨ ਤਕਰੀਬਨ ਮੈਨੂੰ ਲੱਗਦਾ ਵੀ 10 ਕੁ ਮਿੰਟਾਂ 'ਚ ਡੇਗ ਦੂ ਹਨਾ।
ਹਾਂ, ਦੇਖ ਤੂੰ, ਦੇਖ ਤੂੰ, ਥਣ ਲੇਵਾ ਬਹੁਤ ਸੋਹਣਾ ਲੱਗਿਆ ਹੋਇਆ ਭਰਾ ਮੇਰਾ।
ਆਰਡਰ ਕੁਆਲਿਟੀ ਆ ਗਈ ਫੁੱਲ ਟੌਪ ਲਾ। ਤੋਰੀ ਬਾਈ ਖੋਲ ਕੇ।
ਤੋਰੀ ਤੋਰੀ ਮੜੇ ਗਾੜੀ ਤੇ ਪਸਾੜੀ ਬਹੁਤ ਚੰਗੀ ਹੈ GuRi.
ਸੂਆ ਕਿਹੜਾ?
ਦੂਜਾ ਸੂਆ ਵੀਰੇ। ਹਾਂ,
ਦੂਜਾ ਸੂਆ, ਕੱਦ ਵਿੱਡ ਫੁੱਲ ਤੇ ਬਾਡੀ ਵੀ ਫੁੱਲ ਜੇ ਗੱਲ ਕਰ ਲਈਏ।
ਪੂਰੀ ਫੁੱਲ ਸਾਈਜ਼ ਦੇ ਵਿੱਚ ਆ ਗਈ ਗਾਂ,
ਲੰਬੀ ਤਾਂ ਇਹ ਤੁਸੀਂ ਫੀਤਾ ਲਿਆ ਕੇ ਮਾਰ ਲਿਓ, ਛੋਟੇ ਹਾਥੀ 'ਚ ਚੜਦੀ ਨਹੀਂ।
ਚੜਨ ਵਾਲਾ ਸਿਸਟਮ ਹੀ ਨਹੀਂ ਹੈਗਾ ਭਰਾ ਮੇਰਾ,
ਲੰਬਾਈ ਵੀ ਫੁੱਲ ਆ ਤੇ ਥਣ ਦਾ ਸਾਈਜ਼ ਆ ਜਿਹੜਾ, ਥਣ ਦਾ ਸਾਈਜ਼ ਵੀ ਸੱਜਣੋ ਬਾ ਕਮਾਲ ਹੀ ਆ ਗਿਆ।
ਬਹੁਤ ਚੰਗੀ ਆ ਭਰਾ ਮੇਰੇ। ਥੋੜੇ ਤਾਜੀ ਸੂਈ ਆ ਨਾ, 15 ਕੁ ਮਿੰਟ ਹੋਏ, ਬੱਚੀ ਦੇ ਬੱਸੀ ਵੀ ਬਾਹਲੇ ਕਰਦੀ ਆ ਜੀ ਥੋੜੇ।
ਠੀਕ ਹੈ ਗੱਲ। ਥਣ ਦਾ ਸਾਈਜ਼ ਵੀ ਬਾ ਕਮਾਲ ਆ ਗਿਆ ਤੇ ਇੱਥੋਂ ਵੱਛੀ ਦੀ ਲੰਬਾਈ ਚੈੱਕ ਕਰ ਸਕਦੇ ਹੋ। ਲੈ ਚੱਲ ਬਈ ਇਹਨੂੰ। ਤੇ ਬਾਕੀ ਇੱਥੋਂ ਥਣਾਂ ਦਾ ਗੈਪ ਚੈੱਕ ਕਰ ਸਕਦੇ ਹੋ। ਆਪ ਵੀ ਵੱਛੀ ਆ ਤੇ ਨਾਲ ਵੀ ਵੱਛੀ ਆ, ਲੰਬੀ ਵੀ ਫੁੱਲ ਆ, ਆਰਡਰ ਕੁਆਲਿਟੀ ਵੀ ਟੌਪ ਆ ਗਈ ਜਮਾਂ ਇਹ।
ਪੂਰੀ ਫੁੱਲ ਸਾਈਜ਼ ਦੇ ਵਿੱਚ ਆ GuRi, ਕੋਈ ਨਹੀਂ ਹੈਗੀ ਵੀ ਛੋਟੀ ਇੱਕ ਹੁੰਦਾ ਨਾ।
ਹਾਂਜੀ ਹਾਂਜੀ, ਠੀਕ ਹੈ ਗੱਲ।
ਮੇਰਾ ਕੱਦ 6 ਫੁੱਟ ਦਾ ਹੈਗਾ, ਦੇਖ ਮੇਰੇ ਬਰਾਬਰ ਹੀ ਭਿੜਦੀ ਆ ਭਰਾ ਮੇਰਾ।
ਕੱਦ ਵੀ ਆ ਗਿਆ ਫੁੱਲ ਵੱਡਾ। ਤੇ ਇੱਥੋਂ ਨਾ ਆਰਡਰ ਦਿਖਾ ਦੇ ਬਾਈ ਨੇੜੇ ਲਾ ਕੇ ਸਮਾਰ ਕੇ।
ਥੋੜੇ ਧਾਰਾ ਮਾਰਦੀ GuRi, ਧਾਰਾ ਮਾਰਦੀ ਭਰਾ।
ਹਾਂ, ਧਾਰਾਂ ਦਿਖਾ ਦੇ ਮਾਰ ਕੇ ਲਾ ਕੇ ਵੱਛੀ ਤੇ ਲਾ ਕੇ ਵੱਛੀ ਸੱਜਣੋ।
ਹਾਂ ਮਾਰ ਦੇ ਦੇਖੋ ਮੈਂ ਲਾ
ਧਾਰਾਂ ਵੀ ਤੁਹਾਨੂੰ ਆਪਾਂ ਮਾਰ ਕੇ ਦਿਖਾ ਦਿੰਦੇ ਆ, ਆਰਡਰ ਕੁਆਲਿਟੀ ਵੀ ਚੈੱਕ ਕਰ ਸਕਦੇ ਹੋ ਤੇ ਥਣ ਦਾ ਸਾਈਜ਼ ਵੀ ਚੈੱਕ ਕਰ ਸਕਦੇ ਹੋ। ਤੇ ਮੇਨ ਗੱਲ ਆ ਨਾ ਜਿਹੜੀ, ਇਹਦਾ ਸੁਭਾਅ ਵਾਲਾ ਠੰਡਾ ਸੀਲ ਆ, ਲੋੜ ਤਾਂ ਨਿਆਣੇ ਦੀ ਪੈਣੀ ਨਹੀਂ ਚਮਕੌਰ ਸਿੰਘ।
ਫਿਰ ਦਿਖਾ ਦੀ ਕਿਰਾਂ ਮੇਰੇ, ਜੇ ਕਿਸੇ ਨੇ ਆਨਲਾਈਨ ਮੰਗਾਉਣੀ ਹੁੰਦੀ ਆ ਫਿਰ ਔਖਾ ਹੋ ਜਾਂਦਾ ਨਾ ਭਰਾ।
ਠੀਕ ਆ ਗੱਲ। ਬਾਈ ਕਹਿੰਦਾ ਨਿਆਣਾ ਵੀ ਪਾ ਕੇ ਦਿਖਾ ਦੇਣਾ।
ਦਿਖਾ ਦਿੱਤਾ ਕਿਉਂ ਆਪਾਂ ਕੱਚਾ ਧਾਗਾ ਨਹੀਂ ਪਾਉਂਦੇ, ਇਹਦਾ ਕੋਈ ਕੱਚਾ ਧਾਗੇ ਵਾਲਾ ਕੰਮ ਹੈ। ਚੋਣ ਦੇਖੀ ਕਿਵੇਂ ਲੱਗਿਆ ਬਾਈ ਯਾਰ,
ਠੀਕ ਆ ਗੱਲ।
ਚਵਾਈ ਤਾਂ ਫੁੱਲ ਠੋਸ ਆ।
ਮੂਰਲੀ ਗਾੜੀ ਤੇ ਮਾਰੇ ਧਾਰਾਂ।
ਹਾਂ, ਗਲੀਆਂ ਕਰਨ ਵਾਲਾ ਕੰਮ ਹੀ ਆ ਧਰਤੀ 'ਚ।
ਤੇ ਬਾਹਲੀ ਚੰਗੀ ਠੰਡੀ ਵੀ ਬਹੁਤ ਆ ਭਰਾ ਮੇਰੇ ਹੈਗਾ।
ਠੀਕ ਆ ਗੱਲ। ਸੁਭਾਅ ਦੀ ਵੀ ਪੂਰੀ ਠੰਡੀ ਆ ਗਈ ਤੇ ਚਵਾਈ ਦੀ ਵੀ 100 ਦਾ 100 ਹੀ ਆ ਗਈ।
ਚਬਾਈ ਦੀ ਕੁਛ ਨਹੀਂ ਕਹੀ ਆ, ਕੁਛ ਵੀ ਨਹੀਂ ਕਹਿੰਦੀ ਭਰਾ, ਦੇਖੀ ਲੈ ਦੋਨਾਂ ਪਾਸੇ ਬਹਿ ਜਾ।
ਨਾ ਨਾ, ਇੱਧਰ ਜਾਂਦੇ।
ਆ ਬੱਚੇ ਬੰਨੋ ਇੱਕ ਇਹਦਾ।
ਚਵਾਈ ਦੋਵਾਂ ਪਾਸੇ ਬਹਿ ਕੇ ਦਿਖਾਤੀ ਤੁਹਾਨੂੰ ਕਰਕੇ। ਸੁਭਾਅ ਦੀ ਆ ਗਈ ਠੰਡੀ ਸੀਲ ਤੇ ਚਵਾਈ ਆ ਗਈ 100 ਦਾ 100।
ਬਾਹਲੀ ਚੰਗੀ ਆ ਭਰਾ ਮੇਰਾ। ਫਰਿੱਜ ਵਾਲਾ ਕੰਮ ਮੂਹਰੇ ਹੁਣ ਗਰਮੀ ਦਾ ਸੀਜ਼ਨ ਆਉਂਦਾ ਨਾ ਭਰਾ ਕੋਈ, ਇੱਕ ਨੰਬਰ ਰਹੂਗੀ ਭਰਾ ਮੇਰਾ।
ਹਾਂਜੀ, ਫਰਿੱਜ ਵਾਲਾ ਕੰਮ ਹੈ,
ਫਰਿੱਜ ਵਾਲਾ ਕੰਮ ਦੇਖੀ ਨਾ ਆਰਡਰ ਤੇ ਨਾੜਾ ਨੂੜਾ ਦੇਖ ਕੇ ਮੈਂ ਕਿੰਨੇ ਚੰਗੇ ਲੱਗੇ ਨੇ ਭਰਾ ਮੇਰਾ।
ਗਰਮੀ ਸਰਦੀ ਚੱਲਣ ਵਾਲਾ ਤੋਹਫਾ ਤੇ ਆਰਡਰ ਵੀ ਸੋਹਣਾ ਰੱਖਦੀ ਆ।
ਹਾਂ ਹਾਂ, ਬਹੁਤ ਚੰਗੀ ਦੇਖੀ ਲੈ,
ਤੇ ਬਾਕੀ ਇੱਥੋਂ ਆਰਡਰ ਕੁਆਲਿਟੀ ਚੈੱਕ ਕਰ ਸਕਦੇ ਹੋ।
ਨਜ਼ਾਰੇ ਦੇ ਦੂ ਭਰਾ ਮੇਰਾ।
ਇਹਦੇ ਚਮਕੌਰ ਸਿੰਘ ਪੈਸੇ ਕਿੰਨੇ ਲਵਾਂਗੇ ਫਿਰ?
ਪੈਸੇ ਤਾਂ ਮੁੱਲ ਦਾ 90 ਕਰੇ ਤਾਂ ਵੀ ਥੋੜਾ ਭਰਾ ਮੇਰਾ, 85,000 ਦੀ ਦੇ ਦਾਂਗੇ ਭਰਾ ਮੇਰਾ।
ਹਾਂਜੀ, 85 ਦੀ ਬੱਛੀ ਇਹ ਬਾਈ ਕਹਿੰਦਾ ਆਪਾਂ ਦੇ ਦਾਂਗੇ।
ਬਸ ਦੇਖ ਹੀ ਤੋਰਾਂਗੇ, ਜੇ ਬੰਦਾ ਕੋਈ ਆਪਣੇ ਘਰੇ ਹੈਗਾ ਮੁੜਨ ਵਾਲਾ ਕੰਮ ਨਹੀਂ ਹੈਗਾ ਆਪਣਾ।
ਥਣ ਦਾ ਸਾਈਜ਼ ਬਹੁਤ ਸੋਹਣਾ, ਗੈਪ ਬਹੁਤ ਸੋਹਣਾ ਤੇ ਜਿਹੜਾ ਸੁਭਾਅ ਆ ਗਿਆ ਬਿਲਕੁਲ ਠੰਡਾ ਸੀ।
ਬਹੁਤ ਸਾਊ ਆ। ਇੱਕ ਖਾਸੀਅਤ ਇੱਕ ਬਈ ਜੀ, ਖਾਸੀਅਤ ਬੱਸੀ ਦੀ ਬਾਹਲੀ ਖਾਸੀਅਤ ਆ ਭਰਾ ਮੇਰੇ, ਦੇਖੀ ਲੈ।
ਹਾਂ, ਨਾਲ ਇਹਦੇ ਆ ਗਈ ਬੱਛੀ ਐਰ ਸ਼ਹਿਰ ਕੰਪਨੀ ਦੀ।
ਹਾਂ, ਸਾਲ ਭਰ ਦਾ।
ਦੋ ਸ਼ੌਂਕ ਪੂਰੇ ਹੋ ਜਾਣਗੇ ਤੁਹਾਡੇ ਨਾਲ, HF ਆ ਜੂ ਘਰੇ।
ਹਾਂ, ਵਿੱਚ ਮੈਨੂੰ ਭਰਾ ਬਹੁਤ ਫੋਨ ਆਉਂਦਾ ਐਰ ਸਾਇਰ ਦੇ ਵੀ, ਐਰ ਸਾਇਰ ਮੈਂ ਬੈਠ ਲਿਆ, ਆਪਾਂ ਬੱਸੀ ਦੇ ਦਾਂਗੇ ਭਰਾ ਨੂੰ।
ਠੀਕ ਆ ਗੱਲ।
ਹਾਂ,
ਤੇ ਨਾਲ ਆ ਗਈ ਐਰ ਸ਼ਹਿਰ ਦੀ ਬੱਛੀ ਤੇ ਹੁਣ ਆ ਗਈ ਆ 2 ਨੰਬਰ ਵਾਲੀ।
ਦੂਜੇ ਸੂਏ ਆ, ਇਹ ਵੀ ਦੂਜਾ ਸੂਆ ਭਰਾ ਮੇਰਿਆ।
ਇਹਦੀ ਪਹਿਲਾਂ ਆਰਡਰ ਕੁਆਲਿਟੀ ਕਰਾ ਦੇਣਾ ਚੈੱਕ ਇੱਥੋਂ ਥਣ ਦਾ।
ਦੁੱਧ ਨਹੀਂ ਆਪਾਂ ਵੀਡੀਓ 'ਚ ਦੱਸਦੇ GuRi ਭਰਾ ਮੇਰਿਆ, ਦੁੱਧ ਤਾਂ ਆਪਣਾ ਆਰਡਰ ਆਪ ਹੀ ਦੱਸਣਗੇ, ਆਪਾਂ ਨੂੰ ਦੱਸਣ ਦੀ ਲੋੜ ਨਹੀਂ ਪੈਂਦੀ।
ਠੀਕ ਆ ਗੱਲ, ਠੀਕ ਆ ਗੱਲ।
ਜੇ ਮੈਂ ਹੁਣ ਕਹਿੰਦਾ 35 ਕਿਲੋ ਦੁੱਧ ਕੱਢੂ ਤਾਂ ਫਾਇਦਾ ਨਹੀਂ ਆ।
ਕਿੰਨਾ ਕੁ ਪਾ ਦੂਗੀ
ਦੁੱਧ 25-26 ਕਿਲੋ ਭਲੂਣ ਦਾ ਪਾਇਆ ਹੋਇਆ ਵੀਰੇ ਦਾ।
ਇਹਦਾ?
ਹਾਂ,
ਹਾਂ, ਤੇ ਹੁਣ ਤੋਰਦੇ ਸੱਜਣਾ 2 ਨੰਬਰ ਵਾਲੀ। ਫਿਰ ਇਹਦਾ ਜਿਹੜਾ ਥਣ ਦਾ ਸਾਈਜ਼ ਆ ਗਿਆ, ਆਰਡਰ ਕੁਆਲਿਟੀ ਆ ਗਈ ਤੇ ਬਾ ਕਮਾਲ ਹੀ ਆ ਗਈ।
ਬਹੁਤ ਚੰਗੀ ਆ ਭਰਾ ਮੇਰੇ, ਹੱਦੋਂ ਵੱਧ
ਇੱਥੇ ਤੋਂ ਚੈੱਕ ਕਰ ਸਕਦੇ ਹੋ,
ਗੁੱਲਿਆ ਥਣ ਲੱਗਿਆ ਜਮਾ, ਤੇ ਚੌੜੀ ਬਹੁਤ ਆ GuRi,
ਚੰਗੀ ਸਾਂਭੀ ਹੋਈ ਆ ਕਿਸੇ ਸੱਜਣ ਦੀ ਨਾ।
ਪੂਰੀ ਭਲਵਾਨਾਂ ਵਰਗੀ ਪਈ ਆ। ਇੱਕ ਤਰ੍ਹਾਂ ਦਾ ਮੱਝ ਵਾਲਾ ਸਿਸਟਮ ਹੀ ਹੈ ਇਹਦਾ।
ਤੋਰਾ ਵੀ ਪਹਿਲਵਾਨ ਵਾਲਾ ਤੋਰਦੇ ਤੋਰਦੇ ਹੈ।
2.5 ਲੱਖ ਦੀ ਮੱਝ ਲੈ ਲਈ, 1.85 ਮੈਨੂੰ ਇਹਦਾ ਦੇ ਦੇਣਾ ਕੱਲਾ ਬਸ।
ਅੱਛਾ
ਹਾਂ, 19 ਬਰਾਬਰ ਹੈ ਜੇ।
ਠੀਕ ਹੈ, 185 ਕੇ ਕੱਲਾ?
ਕੱਲਾ 85 ਲਵਾਂਗੇ, 1.85 ਨਹੀਂ ਲੈਂਦੇ, ਊਂ ਭੁਲੇਖਾ ਪਾਉਂਦੀ ਐ।
ਅੱਛਾ ਠੀਕ ਹੈ ਗੱਲ। ਉਹ ਭੁਲੇਖਾ ਬਾਈ ਕਹਿੰਦਾ ਇੱਕ ਗੱਲ ਤੁਹਾਨੂੰ ਦੱਸਦਾ ਨਾ, ਬਾਕੀ ਤੁਹਾਨੂੰ ਇਹਦੀ ਕੁਆਲਿਟੀ ਦੱਸੂਗੀ ਵੀ ਇੱਥੇ।
ਥਣ ਦੇ ਕਿਹਾ ਲੱਗਿਆ ਬਈ ਯਾਰ, ਲੱਗਿਆ ਨਾ ਹਰੇਕ ਦਾ, ਹਰੇਕ ਗਾਂ ਦੇ ਨਹੀਂ ਦਲਾ ਦਾ ਬੱਸੀ ਦੇ।
ਆਰਡਰ ਦਾ ਸਾਈਜ਼, ਥਣ ਦਾ ਸਾਈਜ਼ ਤੇ ਜਿਹੜਾ ਇਹਨੂੰ ਥਣ ਲੱਗਿਆ ਉਹ ਜੇ ਆਪਾਂ ਨਾ 1000 ਗਾਂ ਦੇਖ ਲਈਏ, ਟਾਮੀ ਗਾਂ ਦੇ ਲੱਗਿਆ ਹੁੰਦਾ ਕਿਸੇ ਦੇ। ਇੱਥੋਂ ਥਣਾਂ ਦਾ ਗੈਪ, ਥਣ ਦਾ ਸਾਈਜ਼, ਕੁਆਲਿਟੀ ਹਰੇਕ ਪੱਖ ਤੋਂ ਟੌਪ ਆ ਗਈ ਜਮਾ। ਤਾਂ ਧਾਰਾ ਇਹਦੀਆਂ ਵੀ ਦਿਖਾ ਦੇ ਮਾਰ ਕੇ ਬੱਚਾ ਲਾ ਕੇ।
ਧਾਰਾਂ ਮੈਂ ਹੁਣੀ ਹੁਣੀ ਸੂ ਕੇ ਹਟੀ ਆ, 5-7 ਮਿੰਟ ਵੀ ਧਾਰਾਂ ਮਾਰ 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 ਦੇ।
ਠੀਕ ਆ ਗੱਲ। ਧਾਰਾ ਸੱਜਣੋਂ ਤੁਹਾਨੂੰ ਆਪਾਂ ਇਹਦੀਆਂ ਵੀ ਦਿਖਾ ਦਨੇ ਮਾਰ ਕੇ,
ਬਾਹਲੀ ਠੰਡੀ ਆ ਭਰਾ ਮੇਰੇ, ਹੁਣ ਤਾਜ਼ੀ ਸੂਈ ਆ, 5-4 ਮਿੰਟ ਹੀ ਹੋਇਆ ਇਹਨੂੰ।
ਪਿਛਲਿਆਂ ਚੋਂ ਵੀ ਮਾਰ ਦੇ ਬਾਈ।
ਲੈ ਬਾਹਲੀ ਚੰਗੀ ਆ, ਸੋਨਾ ਹੀ ਆ, ਜੇ ਕੋਈ ਲੈ ਗਿਆ ਬਸ ਨਜ਼ਾਰੇ ਦੇ ਦੂ। ਫਰਿੱਜ ਆ ਇੱਕ ਤਰ੍ਹਾਂ ਦਾ ਇਹ, ਗਰਮੀ ਦਾ ਤੋਹਫਾ
ਚਵਾਈ ਦੀ ਆ ਗਈ ਫੁੱਲ ਮੋਟੀ।
ਇੱਕ ਨੰਬਰ ਆ। ਜੇ ਕਿਸੇ ਨੇ ਆਨਲਾਈਨ GuRi ਬਣਾਉਣੀ ਉਹ ਵੀ ਚੱਕਰ ਨਹੀਂ, ਆਪਾਂ ਭੇਜ ਵੀ ਦੇਵਾਂਗੇ, ਆਪਣੇ ਕੋਲ ਸਾਰਾ ਪ੍ਰਬੰਧ ਹੈਗਾ।
ਠੀਕ ਆ ਗੱਲ।
ਹਾਂ, ਪੈਸੇ 85 ਦੀ ਵੀ ਇਹ ਦੇ ਦਾਂਗੇ, ਜੋੜਾ 100 ਕਿਲੋਮੀਟਰ ਤੱਕ ਪਹੁੰਚ ਕਰ ਦਾਂਗੇ ਦੋਨਾਂ ਜੋ ਜੋੜਾ ਲੈਣਾ ਕਿਸੇ ਨੇ।
ਪੈਸੇ ਕਿੰਨੇ ਦੱਸਿਆ ਜੀ ਇਹਦੇ? 85,000 ਦੀ।
ਹਾਂ, 85-85 ਹਜ਼ਾਰ ਦੀ ਜਿਹੜੀ ਮਰਜ਼ੀ ਦਾ, ਜੇ ਕੱਲੀ ਲੈਣੀ ਦੋਨੇ ਲੈਣੇ ਦਾ ਜੋੜਾ ਆਪਾਂ ਪਹੁੰਚ ਕਰ ਦਾਂਗੇ।
ਠੀਕ ਆ। ਤੇ ਇਹਦੀ ਕੀ ਗੱਲਬਾਤ ਆ ਬਾਈ?
ਇਹ ਕੱਲ ਸੂਈ ਆ ਭਰਾ ਮੇਰੇ,
ਬੱਚਾ ਕੀ ਆ ਨਾਲ?
ਮਗਰ ਬੱਸੀ ਆ ਭਰਾ ਮੇਰੇ, ਬੱਸੀ ਨੇ ਟੋਟਲ ਪਰਮਾਤਮਾ ਦੀ ਕਿਰਪਾ। ਲੇਵੇ ਲੂਵੇ ਬਹੁਤ ਸੋਹਣੇ, ਦੇਖੀ ਸੁੰਦਰ ਕਿਵੇਂ ਆ ਲੇਵੇ ਦੇ।
ਆ ਨਾਲ ਆ ਗਈ ਬੱਛੀ, ਬੱਛੀ ਇਹਦੇ ਨਾਲ ਆ ਗਈ ਗਿਰਲੈਂਡੋ ਕੰਪਨੀ ਦੀ ਆ ਗਈ ਹੈ ਨਾ।
ਹਾਂ, ਗੁੜ ਦਾ ਗੱਟਾ ਹੀ ਲਈ ਫਿਰਦੀ ਦੇਖੀ। ਗਰਲੈਂਡੋ ਦੀ ਆਪ ਵੀ ਗਰਲੈਂਡੋ ਦੇ ਚਾਂਸ ਵੱਧ ਨੇ ਇਹਦੇ ਬਾਈ ਯਾਰ।
ਤੋਰੀ ਖੋਲ ਕੇ ਬਾਈ। ਆ ਨਾਲ ਇਹਦੇ ਆ ਗਈ ਬੱਛੀ ਇਧਰਲੇ ਬੰਨੇ, ਤੋਰ ਬਾਈ ਖੋਲ ਕੇ।
ਤੇ ਲੇਵਾ ਲੂਵਾ ਦੇਖੀ ਬਈ ਕਿਵੇਂ ਕਿੰਨਾ ਖੁੱਲਾਗਾ,
ਤੇ ਬਾਕੀ ਇੱਥੇ ਤੋਂ ਥਣ ਦਾ ਸਾਈਜ਼ ਆਰਡਰ ਆ ਗਿਆ ਚਮਕੌਰ ਸਿੰਘ ਇਹਦਾ ਬਿਲਕੁਲ ਫਿਕਸ
ਚਲ ਫਿਕਸ ਆਰਡਰ ਦੀ ਆ। ਲੇਵਾ ਦੇਖ ਚੌੜਾ ਕਿੰਨਾ ਗਾ ਨਾ,
ਆ। ਲੇਵੇ ਦੀ ਚੜਾਈ ਬਹੁਤ ਆ, ਜਿੰਨੀ ਆਪਦੀ ਬਾਡੀ ਚੌੜੀ ਆ ਓਨੀ ਹੀ ਚੌੜਾ ਇਹਦਾ ਲੇਵਾ ਆ ਗਿਆ।
ਉਨੀ ਲੇਵਾ ਇਹਦਾ। ਹਾਂ, ਬਹੁਤ ਸੋਹਣਾ ਥਣ ਥੁਣ ਬਹੁਤ ਸੋਹਣਾ ਕੱਢਦੀ ਆ ਭਰਾ ਮੇਰਾ।
ਆ ਤੋਰ ਐ ਇਹਨੂੰ, ਤੋਰ ਦੇ ਤੋਰ ਦੇ ਲੰਬੀ ਜੀ ਹੋਰ ਕਰਾ ਦੇ ਤਸੱਲੀ ਜਮਾ ਇਹਨੂੰ।
ਇੱਕ ਥੋੜੀ ਜਿਹੀ ਠੰਡ ਸੀ GuRi ਕਾਰਨ ਵੀ ਆਹ ਲਿਬੜੀ ਪਏ ਨੇ ਆਪਾਂ ਵੀ, ਇਸ ਕਾਰਨ ਹੀ ਮੈਂ ਨਮਾਂ ਠੰਡ ਨਾ ਲੱਗ ਜਾ ਯਾਰ।
ਸਿਆਣੇ ਦਾ ਕਹਿੰਦੇ ਲਾਲ ਤਾਂ ਕਹਿੰਦੇ ਰੂੜੀਆਂ ਦੀ ਚਮਕਦੇ ਹੁੰਦੇ ਨੇ।
ਹਾਂ, ਲਾਲ ਤਾਂ ਕੁੱਲੀਆਂ ਜੀ ਜਾਗਦੇ ਨੇ ਭਰਾ ਮੇਰਾ।
ਕੇਰਾ ਹੋਰ ਤੋਰ ਦਿਆ ਇਹਨੂੰ,
ਤੋਰ ਦੇ ਆਹੋ ਘਰ ਆ ਦੇ ਆਪਾਂ ਆਨਲਾਈਨ ਹੀ ਭੇਜਣੀ ਆ ਭਰਾ।
ਤੋਰ ਦਿਆ ਇਹਨੂੰ। ਬਾਕੀ ਇੱਥੇ ਤੋਂ ਕੱਦ ਕਾਠ, ਲੰਬਾਈ, ਥਣ ਦਾ ਸਾਈਜ਼, ਆਰਡਰ ਕੁਆਲਿਟੀ ਚੈੱਕ ਤੁਹਾਨੂੰ ਮੈਂ ਹਰੇਕ ਪੱਖ ਤੋਂ ਕਰਾ ਦੂੰਗਾ ਅੱਜ। ਤੇ ਭਾਅ ਹੋਊ ਜਿਹੜਾ ਇਹਦਾ ਭਾਅ ਵੀ ਇਹਦਾ ਹੈਰਾਨ ਕਰਨ ਵਾਲੀ ਕਰਾ ਕੇ ਦੇ ਦੂੰਗਾ ਬਾਈ ਤੋਂ। ਕਮਾਲ ਆ ਬਾਈ, ਮੈਂ ਕਹਿੰਦਾ ਇੱਥੇ ਹੀ ਰੋਕ ਲਾ ਯਾਰ, ਧਾਰਾ ਮਾਰ ਦਾਂਗੇ ਇਹਦੀਆਂ ਧਾਰਾਂ। ਸੱਜਣੋਂ ਤੁਹਾਨੂੰ ਆਪਾਂ ਇਹਦੀਆਂ ਵੀ ਦਿਖਾ ਦੇਣਾ ਮਾਰ ਕੇ। ਲਾ ਦੋਨਾਂ ਪਾਸੇ ਬਹਿ ਕੇ ਮਾਰ ਦੋ ਚਮਕੌਰ ਓਏ।
ਫਰਿੱਜ ਵਾਲਾ ਕੰਮ ਨਹੀਂ ਹੈਗਾ ਬਾਈ ਯਾਰ, ਇਹ ਨਾ ਮੁੱਕਣ ਵਾਲਾ ਕੰਮ ਆ ਇਹ,
ਚਵਾਈ ਵੀ ਤੁਹਾਨੂੰ ਗੱਲ ਦੱਸ ਦੇਣਾ, ਇੱਕ ਜਮਾ ਐਨ ਠੋਸ ਆ, ਟੋਆ ਪੱਟਦਾ ਥੱਲੇ ਜਿੱਥੇ ਧਾਰਾਂ ਪੈਂਦੀਆਂ ਨੇ। ਆਰਡਰ ਫੁੱਲ ਚੌੜਾ, ਗਰਮੀ ਸਰਦੀ ਚੱਲਣਾ ਤੋਹਫਾ ਵਾ, ਪਰੇਸ਼ਾਨ ਨਾ ਕਰੋ, ਛੱਡ ਦਿਓ।
ਪਰੇਸ਼ਾਨ ਵਾਲਾ ਤਾਂ ਕੰਮ ਹੀ ਨਹੀਂ ਹੈਗੀ ਭਰਾ ਮੇਰੇ। ਇੱਕ ਨੰਬਰ ਆ ਬਹਿੜਾ, ਉਹ ਨਹੀਂ ਹੈਗੀ ਆਮ।
ਠੀਕ ਆ ਗੱਲ।
25-2600 ਕਿਲੋ ਕੋਈ ਗੱਲ ਨਹੀਂ, ਦੁੱਧ ਕੱਢੂਗੀ ਇਹ।
ਪੈਸੇ ਕਿੰਨੇ ਲਵਾਂਗੇ ਇਹਦੇ?
ਪੈਸੇ ਬਸ ਜਸਨ ਹੀ ਹੂ 75 ਦੀ ਦੇ ਦਾਂਗੇ ਭਰਾ ਮੇਰੇ ਇਹ।
75 ਦੀ ਨਾਲ ਬੱਛੀ ਵੀ ਦੇ ਦਾਂਗੇ 75 ਚ, ਕਿਤੇ ਮੈਂ ਕੱਲੀ ਦਾ ਮਗਰਾ ਹੋਵੇ।
ਹਾਂ, ਬੱਸੀ ਵੀ ਦੇ ਦਾਂਗੇ। ਨਾ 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 ਨਾ, ਗਰਲੈਂਡੋ ਬੱਸੀ ਵੀ ਦੇਵਾਂਗੇ ਨਾਲ ਭਰਾ ਮੇਰੇ। ਬੱਸੀ ਕਿੰਨੀ ਬਹੁਤ ਚੰਗੀ ਆ, ਬੱਸੀ ਵੀ ਵਧੀਆ ਚੰਗੀ ਆ, ਦੇਖੀ ਲੈ,
ਨਾਲ ਗਰਲੈਂਡੋ ਕੰਪਨੀ ਦੀ ਬੱਛੀ ਆ, ਨਾਲ ਇਹਦੇ ਆ ਗਈ ਬੱਛੀ। ਇਹ ਮਿਲੂਗੀ ਤੁਹਾਨੂੰ 75,000 ਦੀ ਬੈੜ।
ਸਿਰਫ 75,000 ਦੀ ਕੁੱਲ।
ਇਹ ਆ ਗਈ 3 ਨੰਬਰ ਤੇ, ਨੰਬਰ ਵਾਈਜ਼ ਸੰਪਰਕ ਕਰ ਲਿਓ, ਕਿਉਂਕਿ ਇੱਧਰ ਖੁੱਲੇ ਚ ਧਾਰਾਂ ਤੁਹਾਨੂੰ ਮੈਂ ਤਾਂ ਦਿਖਾਤੀਆਂ ਮਾਰ ਕੇ, ਮੈਂ ਬਾਈ ਹੋਰੀ ਦੋਨਾਂ ਪਾਸੇ ਬਹਿ ਕੇ ਮਾਰ ਦੇਣਗੇ ਧਾਰਾਂ ਇਹਦੀਆਂ।
ਹਾਂ,
ਤੇ ਹੁਣ ਆਪਾਂ ਤੁਹਾਨੂੰ ਲੈ ਚੱਲਦੇ ਆਂ ਫਿਰ 4 ਨੰਬਰ ਵਾਲੀ ਕੋਲੇ, ਚੱਲਦਾ ਚੱਲਦੀ ਲੈ ਚੱਲਦਾ ਕੈਮਰਾ ਹੀ। ਤੋਰ ਖੋਲ ਕੇ ਉਹਨੂੰ ਵੀ। ਇਹਦੀ ਕਿਹੜੀ ਕੰਪਨੀ ਆ? ਇਹ ਆ ਗਈ ਸੱਜਣੋ ਜਰਸੀ ਕਹਿੰਦੇ ਪੰਜਾਬ ਵਾਲੀ।
ਕੱਲ ਦੀ ਸੂਈ ਹੋਈ ਆ ਭਰਾ ਮੇਰੇ, ਬੋਲੋ ਜੇ ਜਮਾ ਸਾਫ ਆ ਬਿਲਕੁਲ, ਜੇ ਜੂਰ ਪ੍ਰੋਪਰ ਪੈ ਚੁੱਕੀ ਇਹਦੀ।
ਬੱਚਾ ਬੱਚਾ
ਬੱਚਾ ਮਗਰ ਬੱਸਾ ਦੇ, ਬੱਸਾ ਬੱਸਾ ਭਰਾ ਮੇਰਾ, ਬੱਸੀ ਆ ਇਹਦੇ, ਬੱਸੀ ਇਹਦੇ ਮਗਰ ਵੀ ਮੈਂ ਧਿਆਨ ਨਹੀਂ ਕਰਿਆ ਇਹਦੇ ਫਿਰ ਸਹੀ ਲੱਗ ਕਹਿੰਦਾ।
ਹੈ, ਬੱਛੀ ਨਾ ਹੋਵੇ ਨਾਲ ਇਹਦੇ। ਆ ਇਹਦੇ ਨਾਲ ਵੀ ਬੱਛੀ ਆ, ਭੁਲੇਖਾ ਲੱਗ ਗਿਆ ਸੱਜਣ ਨੂੰ। ਫਿਰ
ਬੱਸੀ ਬਹੁਤ ਚੰਗੀ ਆ ਭਰਾ ਮੇਰੇ ਮਗਰ ਦੇਖੀ।
ਬੱਛੀ ਵੀ ਕਰਾ ਦਾਂਗੇ ਚੈੱਕ। ਤੇ ਆਪ ਆ ਗਈ ਕਾਫੀ ਕਲਰ ਦੇ ਵਿੱਚ, ਪੰਜਾਬ ਵਾਲੀ ਜਰਸੀ, ਵੱਡੇ ਕੱਦ ਕਾਠ ਵਾਲੀ ਆ।
ਜਰਸੀ ਪੰਜਾਬ ਵਾਲੀ ਜੀ ਫੁੱਲ ਹਾਈਟ ਦੇ ਵਿੱਚ, ਚੌੜੀ ਚੂੜੀ ਦੱਸ ਦੇ ਸਾਰਾ ਬਾਬਾਂ ਨੂੰ।
ਬੋਲੇ ਚ ਬਾਈ ਕਹਿੰਦਾ ਸਾਫ ਆ, ਬਾਡੀ ਵਾਲੀ ਜਰਸੀ ਆ ਗਈ ਉੱਤੋਂ ਤੇ ਲੰਬੀ ਵੀ ਫੁੱਲ ਆ ਗਈ, ਅੰਦਰ ਹੀ ਘੁਮਾ ਦੇ ਦੇ ਕੇਰਾ ਹੋਰ ਆ।
ਥਾਣ ਥੁਣ ਦੇਖ ਕੈਸਾ ਲੱਗਿਆ ਨਾ ਦੂਰਾ।
ਤੇ ਬਾਕੀ ਇੱਥੋਂ ਥਣ ਦਾ ਸਾਈਜ਼ ਚੈੱਕ ਕਰ ਸਕਦੇ ਹੋ, ਆਰਡਰ ਕੁਆਲਿਟੀ ਚੈੱਕ ਕਰ ਸਕਦੇ ਹੋ। ਧਾਰਾਂ ਤੁਹਾਨੂੰ ਇਹਦੀਆਂ ਵੀ ਮਾਰ ਕੇ ਦਿਖਾ ਦਾਂਗੇ, ਜੇ ਕਿਸੇ ਭਰਾ ਨੇ ਆਨਲਾਈਨ ਮੰਗਾਉਣੀ ਹੋਈ ਤਾਂ ਸੰਪਰਕ ਬਾਈ ਨਾਲ ਕਰ ਲਿਓ।
ਬਸ ਪਹਿਲਾਂ ਦੂਜੇ ਵਾਲਾ ਕੰਮ ਹੀ ਹੈ ਬਾਈ ਇਹ। ਭਾਈ ਆਪਾਂ ਹੈਰਾਨ ਕਰਨ ਵਾਲੇ ਮੰਗੇ ਸਾਰੇ ਯਾਰ ਬਾਈ ਯਾਰ।
ਠੀਕ ਆ ਗੱਲ। ਹਾਂ ਲਾ ਦੇ ਬਾਈ ਬੱਚਾ ਇਹਦਾ ਵੀ,
ਲਾਓ ਬੱਸੀ ਸਾਡਾ
ਬੱਚੀ ਇਹਦੀ ਲਾ ਕੇ ਧਾਰਾਂ ਇਹਦੀਆਂ ਵੀ ਦਿਖਾ ਦਾਂਗੇ ਮਾਰ ਕੇ। ਇਹ ਆ ਗਈ ਜਰਸੀ ਬ੍ਰਾਂਡ, ਤੁਹਾਨੂੰ ਕਈ ਦਿਖਾਤੇ ਅੱਜ।
ਤੇ ਬੱਸੀ ਦੇਖੀ ਕਿੰਨੀ ਘੈਂਟ ਬੱਸੀ ਦੇ ਦਰਸ਼ਨ ਪਵਾਏ। ਉਰੇ ਲਿਆ ਪਹਿਲਾਂ, ਪਰ ਉਰੇ ਪਹਿਲਾਂ ਬੱਸੀ ਉਰੇ ਲਿਆ, ਇੱਧਰ ਖੜੀ ਬੱਸੀ ਦੇਖੀ, ਦੇਖੀ GuRi ਕਿੱਡੀ ਵੱਡੀ ਜੇ ਹੁਣੀ ਭੈਣ ਗਰੰਟੀ ਹੈ, ਸਾਲ ਭਰ ਟੀਕਾ ਭਰਾਉਣ ਵਾਲੀ ਬੱਸੀ ਆ। ਲੈ
ਅੱਲਾ ਦੇ ਬੱਚਾ ਬਾਈ।
ਲਾ ਦੇ ਲਾ ਦੇ, ਬੱਚੀ ਪੂਰੀ ਐਕਟਿਵ ਆ ਗਈ। ਨਾਲ ਇਹਦੇ ਬੱਚੀ ਲਾ ਕੇ ਧਾਰਾਂ ਤੁਹਾਨੂੰ ਇਹਦੀਆਂ ਵੀ ਦਿਖਾ ਦਾਂਗੇ ਮਾਰ ਕੇ ਆਪਾਂ।
ਦੇਖੀ
ਲਾ ਦੇ ਬਾਈ ਬੱਚਾ ਜੀ, ਲੰਮਾ ਰੋ ਧਾਰਾਂ ਇਹਦੀਆਂ ਵੀ।
ਆ ਗਈ ਵੀਰੇ, ਦੇਖੀ ਚਬਾਈ ਬਈ ਯਾਰ।
ਤੇ ਤੁਮ ਸ਼ਾਂਤ ਕੀ ਲਿਆਏ ਨੇ ਅੱਜ ਤਾਂ ਕਿਸੇ ਪਾਸਿਓਂ?
ਵੀਰੇ ਵਿਕਦੀ ਨਹੀਂ ਹੈਗੀ, ਚੰਗੀ ਗਾਂ ਹੀ ਵਿਕਦੀ ਆ ਭਰਾ ਮੇਰਾ। ਚੋਣ ਚੂਣ ਖੁੱਲਾ ਹੋਵੇ ਨਾ ਬੰਦਾ, ਕੋਈ ਬੁੜੀ ਠੇਰੇ ਨੇ ਚੋਣੀ ਹੋਵੇ, ਉਹਦੇ ਵਾਸਤੇ ਬੈਨੀਫਿਟ ਆ ਵੀਰੇ ਆਹ।
ਠੀਕ ਹੈ ਗੱਲ।
ਹਾਂ
ਚਵਾਈ ਆ ਗਈ ਜਮਾ ਖਰੀ 100 ਦੀ 100। ਪੈਸੇ ਕਿੰਨੇ ਲੈ ਲਾਂਗੇ ਇਹਦੇ?
ਪੈਸੇ ਵੀਰੇ 65,000 ਦੀ ਦੇ ਦਾਂਗੇ, ਮੁੱਲ 75 ਕੋਲ 80 ਕੋਲ ਜਾਂ 70 75 75 ਵੀ ਮੰਗ ਮੰਗ ਵੇਚੇ ਹੋਏ ਨੇ ਭਰਾ ਮੇਰੇ, ਆਪਾਂ 75 75 ਆਮ ਨੇ।
ਠੀਕ ਹੈ ਗੱਲ।
ਤੇ ਆਪਾਂ ਇੱਕ ਤਾਂ
ਹਾਂ, ਤੇ ਇਹ ਦੇ ਦਾਂਗੇ ਬਾਈ ਕਹਿੰਦਾ ਸਿਰਫ 65,000 ਦੀ।
ਦੁਬਾਰੇ ਫੇਰ ਬਾਈ ਕੁਝ ਨਹੀਂ ਕਹਿੰਦੀ, ਦੇਖੀ ਬੈਠੀ, ਇਹ ਕੁਝ ਵੀ ਨਹੀਂ ਕਹਿੰਦੀ, ਦੇਖੀ ਲੈ ਲੈ ਚੱਕੀ GuRi ਲੈ, ਦੁਬਾਰੇ ਫੇਰ ਬਾਈ ਕੁਝ ਵੀ ਨਹੀਂ ਕਹਿੰਦੀ, ਦੁਬਾਰੇ ਫੇਰ ਬਾਈ ਲੈ, ਦੇਖੀ ਦੁਬਾਰੇ ਫੇਰ ਬਾਈ ਲੈ, ਦੇਖੀ ਲੈ,
ਨਾਲ ਆ ਗਈ ਬੱਚੀ, ਆ ਗਈ ਜਰਸੀ। ਤੇ ਬਾਕੀ ਆਰਡਰ ਕੁਆਲਿਟੀ ਚੈੱਕ ਕਰ ਸਕਦੇ ਹੋ ਇੱਥੋਂ, ਥਾਂ ਦਾ ਸਾਈਜ਼ ਚੈੱਕ ਕਰ ਸਕਦੇ ਹੋ, ਰੋਟੀ ਖਾ ਕੇ ਬਹਿ ਸਕਦੇ ਹੋ ਉੱਠ ਕੇ ਆ ਕੇ।
ਰੋਟੀ ਖਾ ਕੇ ਬੈਠਾ ਕੰਮ ਨਹੀਂ, ਦੇਖ ਲੈ 45 ਪਕਾ ਦੂ, ਉਹ ਨਹੀਂ ਹੈਗੀ 45 ਕੰਮ ਨਹੀਂ ਜਗਾੜ ਬਿਨਾਂ ਨਿਆਣੇ ਤੋਂ ਬਈ, ਦੇਖੀ ਲੈ ਲੇਵੇ ਦਾ ਆਰਡਰ ਊਡਰ ਦੇ ਕਿੰਨਾ ਕਿਵੇਂ ਸੋਹਣਾ ਮਾਰਿਆ, ਗਲਾਸ ਪਾ ਕੇ ਥਣ ਮਾਰਿਆ ਕੱਢ ਕੇ।
ਲੈ ਜ਼ਿਆਦੇ ਨਾ ਹੁਣ ਖਰਾਬ ਕਰੋ ਥੱਲੇ।
ਦੇ
ਇਹ ਮਿਲੂਗੀ ਬਾਈ ਕਹਿੰਦਾ ਸਿਰਫ 65,000,
65,000 ਦੀ ਦੇ ਦਾਂਗਾ ਅੱਜ ਦਾ, ਬਸ ਆਫਰ ਹੀ ਕਰਨੇ ਆ ਭਰਾ ਮੇਰਾ।
ਫਿਕਸ ਜਿਹਾ ਰੇਟ ਹੀ ਹੈ ਇਹਦਾ 65,000 ਰੁਪਇਆ, ਜ਼ਿਆਦਾ ਫਰਕ ਨਹੀਂ।
ਹਾਂ ਫਿਕਸ ਰੇਟ ਆ। ਹਾਂ
ਇਹ ਆ ਗਈ ਪੰਜਾਬ ਵਾਲੀ ਜਰਸੀ ਨਾਲ ਬੱਛੀ, ਤੇ ਇਹਦੇ ਨਾਲ ਆ ਗਿਆ ਮੇਲ ਕਾਫ। ਪਰ ਇਹਦੀ ਜਿਹੜੀ ਕੁਆਲਿਟੀ ਆ ਥੱਲੇ ਦੀ, ਇਹਦੀ ਕੁਆਲਿਟੀ ਲਾਜਵਾਬ ਹੀ ਆ ਗਈ।
ਥਾਂ ਥਾਂ ਦੀ ਕੁਆਲਿਟੀ ਬਾਹਲੀ ਭੈੜੀ ਆ ਬਾਈ ਯਾਰ, ਹੱਦੋਂ ਵੱਧ। ਤੇ ਆਹ ਆ ਗਈ ਬਹੁਤ ਚੰਗੀ ਬਾਈ, ਫੁੱਲ ਹਾਈਟ ਦੇ ਵਿੱਚ ਆ ਗਈ ਵੀਰੇ ਬੱਸੀ ਵੀ।
ਤੇ ਇਹਦੇ ਨਾਲ ਆ ਗਈ ਬੱਛੀ, ਤੇ ਇੱਕ ਉਧਰਲੇ ਬੰਨੇ ਖੜੀ ਆ, ਉਹਦੇ ਨਾਲ ਵੀ ਬੱਛੀ ਆ।
ਹਾਂ ਹਾਂ ਬਿਲਕੁਲ।
ਇਹਨਾਂ ਚਾਰਾਂ ਚੋਂ ਜਿਹੜੀ ਵੀ ਬੱਛੀ ਤੁਹਾਡੇ ਪਸੰਦ ਆਊਗੀ, ਬਾਈ ਨਾਲ ਗੱਲਬਾਤ ਕਰਕੇ ਤਸੱਲੀ ਕਰਕੇ ਖਰੀਦ ਲਿਓ। ਧੰਨਵਾਦ।